ਅਨਿਰ ਦਿਨਾਂ ਜੁੜ ਚੁੱਕੇ ਹੋ ਤੁਸੀਂ ਤੇ ਤੁਹਾਡੇ ਨਾਲ ਮੈਂ ਕਲਨਾ ਸ਼ਰਮਾ ਇੱਕ ਬੇਹਦੀ ਮੰਦ ਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੀ ਹਾਂ ਜਿੱਥੇ ਕਿ 11ਵੇਂ ਜਮਾਤ ਦੇ ਵਿਦਿਆਰਥਣ ਜਦੋਂ ਸਕੂਲ ਤੋਂ ਘਰੇ ਪਰਤ ਰਹੀ ਸੀ ਤਾਂ ਉਸਦੇ ਨਾਲ ਪਾਣਾ ਵਾਪਰ ਗਿਆ ਤੇ ਮੌਕੇ ਤੇ ਹੀ ਵਿਦਿਆਰਥਣ ਜਸਨੀਤ ਕੌਰ ਦੀ ਮੌਤ ਹੋ ਗਈ। ਪੂਰਾ ਮਾਮਲਾ ਕੀ ਹੈ ਤੁਹਾਨੂੰ ਦੱਸਨੇ ਆਤਕ ਬਨੂੜ ਥਾਣਾ ਅਦੀਨ ਆਉਂਦੇ ਪਿੰਡ ਖੇੜਾ ਗੱਜੂ ਤੋਂ ਇਹ ਇੱਕ ਦੁਖਦਾਈ ਖਬਰ ਸਾਹਮਣੇ ਆ ਰਹੀ ਹੈ ਤਾਂ ਸਕੂਲ ਸਕੂਲ ਤੋਂ ਘਰ ਪਰਤ ਰਏ 11ਵੇਂ ਜਮਾਤ ਦੀ ਵਿਦਿਆਰਥਣ ਜਸਨੀਤ ਕੌਰ ਨੂੰ ਇੱਕ ਟਿਪਰ ਨੇ ਉੱਚਲ ਦਿੱਤਾ। حادثے ਤੋਂ ਬਾਅਦ ਟਿੱਪਰ ਚਾਲਕ ਮੌਕੇ ਤੋਂ ਫਰਾਰ ਹੋ ਗਿਆ ਬਨੂੜ ਪੁਲਿਸ ਨੇ ਕਤਨਾ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਤਾਂ ਮ੍ਰਿਤਕ ਲੜਕੀ ਦੇ ਪਿਤਾ ਦੇ ਵੱਲੋਂ ਦੱਸਿਆ ਗਿਆ ਹੈ ਕਿ ਜਦੋਂ ਉਹ ਆਪਣੀ ਧੀ ਨੂੰ ਲੈਣ ਲਈ ਸਕੂਲ ਪਹੁੰਚਿਆ ਸੀ ਤਾਂ ਉਸ ਨੂੰ ਆਪਣੇ ਮੋਬਾਈਲ ਤੇ ਪਤਾ ਲੱਗਾ ਕਿ ਲੜਕੀ ਹਾਦਸੇ ਦਾ ਸ਼ਿਕਾਰ ਹੋ ਗਈ ਹੈ ਤੇ ਉਸ ਦੀ ਬੇਟੀ ਦੀ ਮੌਤ ਹੋ ਗਈ ਹੈ ਤਾਂ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਟਿੱਪਰ ਚਾਲਕ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਅੱਜ ਉਸਨੇ ਮੇਰੀ ਲੜਕੀ ਨੂੰ ਪੁੱਛ ਲਿਆ ਹੈ ਕੱਲ ਕਿਸੇ ਹੋਰ ਦੇ ਨਾਲ ਅਜੀਹਾ ਪਾਣਾ ਨਾ ਵਾਪਰ ਜਾਵੇ ਤਾਂ ਸਖਤ ਤੋਂ ਸਖਤ ਕਾਰਵਾਈ ਇਸ ਟ੍ਰੈਪਰ ਚਾਲਕ ਤੇ ਹੋਣੀ ਚਾਹੀਦੀ ਹੈ ਤਾਂ ਦੱਸ ਦਈਏ ਕਿ ਮ੍ਰਿਤਕ ਤੱਕ ਵਿਦਿਆਰਥਣ ਦੀ ਪਛਾਣ ਜਸਨੀਤ ਕੌਰ ਬੱਚੂ ਹੋਈ ਹੈ ਜਾਣਕਾਰੀ ਦਿੰਦਿਆਂ ਕਿ ਕੁਝ ਦਸਿਆ ਜਾ ਰਿਹਾ ਹੈ ਤੁਸੀਂ ਖੁੱਤ ਸੁਣ ਲਓ ਦਲਬਿੰਦਰ ਸਿੰਘ ਸਰ ਜਿਹੜਾ ਅੱਜ ਲੜਕੀ ਦਾ ਸਕੂਲ ਤੋਂ ਉੱਤਰੀ ਆ ਰਹੀ ਸੀ ਉਹ ਟਿੱਪਰ ਵਾਲਾ ਵਾਰਗ ਪਰਚੜਾ ਜਦੋਂ ਸਾਡਾ ਆਕੇ ਪਤਾ ਲੱਗ ਦੇਖਿਆ ਜਾਏਗਾ ਮੈਂ ਤਾਂ ਲੈਣ ਆ ਰਿਹਾ ਸੀ ਮੈਂ ਕੀ ਨਾਮ ਸੀ ਕੁੜੀ ਦਾ ਦਸਨੀਤ ਕੌਰ ਇਹ ਕਿਹੜੀ ਕਲਾਸ ਵਿੱਚ ਪੜਦੀ ਸੀ ਪਲਸ 11 ਵਿੱਚ ਪੜਦੀ ਸੀ ਕਿੰਨੀ ਉਮਰ ਸੀਗੇ ਜੀ 16 17 ਸਾਲ ਦੀ ਤੁਸੀਂ ਕੀ ਮੰਗ ਰੱਖਦੇ ਹੋ ਹੁਣ ਉਹਦੇ ਕਾਰਵਾਈ ਹੁਣ ਚਿੱਟਪਰ ਵਾਲਿਆਂ ਤੇ ਇਹ ਬੰਦ ਹੋਣ ਜਾਂਦੇ ਬਹੁਤਾਂ ਕਰਵੇਂ ਹੋਰ ਵੀ ਕਿਸੇ ਨੂੰ ਨੁਕਸਾਨ ਕਰ ਸਕਦੇ ਆ ਸਖਤ ਸਖਤ ਕਾਰਵਾਈ ਹੋਣੀ ਚਾਹੀਦੀ ਇਹਨਾਂ ਦੇ ਖਿਲਾਫ ਇਹ ਤਾਂ ਇਨਸਾਫ ਜਾਣੇ ਟ੍ਰਿਪਰ ਆ ਲੈ ਸੀ ਇਹ ਬਾਜੀ ਭੱਜ ਗਿਆ ਟ੍ਰਿਪਰ ਵਾਲੇ ਤੈਨੂੰ ਕਿੱਦਾਂ ਪਤਾ ਲੱਗਿਆ ਇਹ ਤੁਸਸੀਂ ਮੈਂ ਫੋਮ ਕਰੇ ਪਹੁੰਚ ਗਿਆ ਜਿੱਦੀ ਪਹੁੰਚ ਗਿਆ ਨਾ ਆਈ ਰੇਸੀ ਮੈਂ ਠੀਕ ਹੈ ਮੈਂ ਪਹੁੰਚ ਕੇ ਲੈਣ ਆ ਰਿਹਾ ਸੀ ਮੈਂ ਜੇ ਪਹੁੰਚਾ ਸਭ ਖੋਣਾ ਬਸ ਕਪੂ ਚੁੱਕਿਆ ਸੀ ਸਰਪਨਾ ਮੈਂ ਜੋਹਾਰ ਲਾਲ ਸਰਪੰਚ ਪਿੰਡ ਖੇੜਾ ਗੱਜੂ ਅੱਜ ਸਾਡੇ ਪਿੰਡ ਬਿਜਲੀ ਗ੍ਰਿਡ ਨਾਲ ਲੱਗ ਕੇ ਬਹੁਤ ਹੀ ਮੱਧ ਪੱਗ ਹਾਲਾਤ ਹੋਇਆ ਜਿਸ ਵਿੱਚ ਸਾਡੀ ਇੱਕ ਬਟਿਆ ਤੇ ਜਾਨ ਚਲੀ ਗਈ ਜੋ ਪਿੰਡ ਨਹਿਰਾਣਾ ਤੋਂ ਸੀ ਤੇ ਸਾਡੇ ਨਾਲ ਖੜੇ ਸਾਥੀ ਦੀ ਡਾਕਟਰ ਸੀ ਉਹ ਆਪਣੇ ਸਕੂਲ ਤੋਂ ਪੈਦਲ ਚਲੀ ਆਈ ਸੀ ਚਲੀ ਆ ਰਹੀ ਸੀ ਤੇ ਘਰੇ ਸੁਨੇਹਾ ਆਇਆ ਸੀ ਕਿ ਤੁਹਾਨੂੰ ਆ ਕੇ ਲੈ ਜਾਓ ਪਰ ਜਦੋਂ ਗ੍ਰਿਡ ਕੋਲ ਪਹੁੰਚੇ ਤਾਂ ਇੱਕ ਟਿੱਪਰ ਉਹਦੇ ਉੱਪਰ ਦੀ ਲੰਘਿਆ ਜਿਸ ਕਰਕੇ ਮੌਕੇ ਦੀ ਡੈਥ ਹੋ ਗਈ ਤੇ ਜਦੋਂ ਸਾਨੂੰ ਪਤਾ ਲੱਗਿਆ ਅਸੀਂ ਮੌਕੇ ਤੇ ਪਹੁੰਚੇ ਜਾ ਕੇ লাশ ਨੂੰ ਟਿੱਪਰ ਦੇ ਸੱਲੋਂ ਕੱਢਿਆ ਤੇ ਅਸੀਂ ਹਸਪਤਾਲ ਲੈ ਕੇ ਆਏ ਹਸਪਤਾਲ ਦੀ ਮੌਤਰੀ ਦਿਖਾਈ ਹੈ ਇਹਨਾਂ ਨੇ ਹੁਣ ਕੱਲ ਦਾ ਸਾਨੂੰ ਟਾਈਮ ਤੇ ਪੋਸਟਮਾਰਟਮ ਕਰਨ ਦਾ ਅਸੀਂ ਸਰਕਾਰ ਨੂੰ ਅਪੀਲ ਕਰਦੇ ਆ ਕਿ ਟਿੱਪਰ ਵਾਲਿਆਂ ਤੇ ਲਗਾਮ ਲਗਾਈ ਜਾਵੇ ਕਿਉਂਕਿ ਇਹਨਾਂ ਕਰਕੇ ਬਹੁਤ ਜ਼ਿਆਦਾ ਹਾਦਸੇ ਹੁੰਦੇ ਹਨ ਜਾਂ ਤਾਂ ਇਹਨਾਂ ਦੀ ਸਪੀਡ ਲਿਮਟ ਕੀਤੀ ਜਾਵੇ ਜਾਂ ਫਿਰ ਛੋਟੀਆਂ ਸੜਕਾਂ ਤੋਂ ਜਾਣ ਨਾਲ ਬੰਦ ਕੀਤਾ ਜਾਵੇ ਕਿਉਂਕਿ ਇੱਕ ਇਹੀ ਜਹਾਜ਼ ਸਪਹਿਲਾਂ ਵੀ ਇਸਮਾਨੇ ਹੋਇਆ ਸੀ ਉਹਦੇ ਬਾਰੇ ਤੁਸੀਂ ਹੁਣ ਰਾਜਪੁਰੇ ਹੋਵੇ ਅਸੀਂ ਅੱਛਾ ਕੋਈ ਵਕੀ ਨਾਲੀ ਮੈਂ ਇਸ ਕਰਕੇ ਸਰਕਾਰ ਨੂੰ ਕਹਿਣਾ ਚਾਹੀਦਾ ਵੀ ਇਹਨਾਂ ਦੀ ਕੋਖ ਪਰਤਾਲ ਕੀਤੀ ਜਾਵੇ ਕਾਗਜ਼ਾਂ ਦੀ ਜਿਹੜੇ ਇਹਨਾਂ ਦੇ ਡਰਾਈਵਰ ਹਨ ਨਵੇਂ ਡਰਾਈਵਿੰਗ ਲਾਇਸੈਂਸ ਉਹਨਾਂ ਦੀ ਯੋਗਤਾ ਦੇਖੀ ਜਾਵੇ ਕਿ ਉਹ ਗੱਡੀਆਂ ਚਲਾਉਣ ਯੋਗ ਹੈਨ ਕਿਉਂਕਿ ਅੱਜ ਕੱਲ ਆਮ ਹੀ ਨਸ਼ਾ ਕਰਕੇ ਡਰਾਈਵ ਡਰਾਈਵਰੀ ਕਰਦੇ ਹਨ ਇਸ ਕਰਕੇ ਸਰਕਾਰ ਨੂੰ ਹੱਥ ਬਨ ਕੇ ਬੇਨਤੀ ਹੈ ਵੀ ਜਿੰਨੀ ਸਖਤ ਕਾਰਵਾਈ ਇਹਨਾਂ ਤੇ ਕੀਤੀ ਜਾ ਸਕਦੀ ਹੈ ਕੀਤੀ ਜਾਵੇ ਤਾਂ ਜੋ ਇਹੋ ਜਿਹੇ ਹਾਦਸਿਆਂ ਤੋਂ ਬਚਾਅ ਰੱਖਿਆ ਜਾਵੇ ਕੀ ਅਗਲੇ ਦੇ ਕਾਰਵਾਈ ਕਰਾਓਗੇ ਤੁਸੀਂ ਸਰਕਾਰ ਤੋਂ ਕੀ ਮੰਗ ਰਹੇ ਹੋ ਤੁਸੀਂ ਹੋਕਰ ਦੇ ਬਿਆਨ ਦੇਣਗੇ ਸਰਕਾਰ ਜੋ ਬਣਦੀ ਕਾਰਵਾਈ ਅਸੀਂ ਕਾਂਗੇ ਆਪਣੀ ਇਮਾਨਦਾਰੀ ਨਾਲ ਕਰੇ ਪੁਲਿਸ ਪ੍ਰਸ਼ਾਸਨ ਕਰੇਗਾ ਤੁਹਾਨੂੰ ਯਕੀਨ ਹੈ ਪੁਲਿਸ ਪ੍ਰਸ਼ਾਸਨ ਤੇ ਇਹ ਜੋ ਜ ਕਾਰਵਾਈ ਕਰੇਗਾ ਬਿਲਕੁਲ ਸਹੀ ਕਰੇਗਾ। ਇਹ ਇਤਲਾਹ ਮਿਲੀ ਸੀ ਕਿ ਟਿਪਰ ਹੈ ਪੀਵੀ 23 ए बी 3297 ਉਹ ਜਾ ਰਿਹਾ ਸੀ ਗੱਜੂ ਖੇੜੇ ਨੂੰ ਤੇ ਜਸਨੀਤ ਕੋਲ ਡਾਕਟਰ ਆ ਬਲਵਿੰਦਰ ਸਿੰਘ ਵਾਸੀ ਪਿੰਡ ਨਹਿਣਾ ਜ਼ਿਲ੍ਹਾ ਫਤਿਹਗੜ ਸਾਹਿਬ ਇਹ ਲੈਲਾ ਪਿੰਡ ਸਕੂਲ ਤੋਂ ਪੈਦਲ ਜਾ ਰਹੀ ਸੀ ਆਪਣੇ ਘਰ ਇਹਨਾਂ ਨੇ ਆਪਣੇ ਵਾਰਿਸਾਂ ਨੂੰ ਫੋਨ ਕੀਤਾ ਹੋਇਆ ਸੀ ਉਹ ਉਹਨੂੰ ਲੈਣ ਆਏ ਸੀ ਉਹਦਾ ਫਾਦਰ ਉਹਨਾਂ ਨੇ ਸਾਨੂੰ ਫਾਦਰ ਨੇ ਇਤਲਾਹ ਦਿੱਤੀ ਵੀ ਜਿਹੜੀ ਹੈਗੀ ਇਹ ਸੜੀ ਲੜਕੀ ਦਾ ਐਕਸੀਡੈਂਟ ਮੌਕੇ ਤੇ ਕਰਕੇ ਟਿੱਪਰ ਡਰਾਈਵਰ ਭੱਜ ਗਿਆ ਕਿੰਨੇ ਵਜੇ ਦੀ ਗੱਲ ਹੈ ਸੜੀ ਇਹ ਤਕਰੀਬਨ ਘੰਟਾ ਪਹਿਲਾਂ ਦੀ ਗੱਲ ਹੈ 2 ਵਜੇ ਦੀ ਗੱਲ ਹੈ ਤੂੰ ਪੰਜ ਵਜੇ ਤੱਕ ਕੀ ਕਰ ਵੀ ਕਰੇ ਟਿੱਪਰ ਵਾਲੇ ਦਾ ਅੱמא ਬਿਆਨ ਲਿਖ ਦਿਆ ਜੋ ਲਿਖਾਣੇ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕਰਾਂਗੇ ਡਰਾਈਵਰ ਕਿੱਥੇ ਭੱਜ ਗਿਆ ਨਹੀਂ ਫਿਲਹਾਲ ਤਾਂ ਭੱਜ ਗਿਆ ਬਾਕੀ ਟੀਮ ਭੇਜੀ ਵੀ ਹੈ ਅਸੀਂ ਹੋ ਸਕਦਾ ਕਰ ਲਈਏ ਕਾਬੂ